ਕਿ ਇਸ ਉਮਰ ਦੇ ਵਿੱਚ ਇਸ ਬਜ਼ੁਰਗ ਮਾਂ ਨੇ ਘਰ ਬੈਠ ਕੇ ਰੋਟੀ ਖਾਣੀ ਸੀ, ਪਰ ਇਸ ਉਮਰ ਦੇ ਵਿੱਚ ਸੜਕ ਦੇ ਕਿਨਾਰੇ ਚਾਹ ਦੀ ਰੇਹੜੀ ਲਾਉਣ ਲਈ ਮਜਬੂਰ ਹੈ।
ਇਹ ਬੱਚਾ ਛੋਟੇ ਹੁੰਦੇ ਮਾਂ ਚਲੀ ਗਈ ਤੀ ਇਹਦੀ, ਬਸ ਉਹ ਛੱਡ ਗਈ ਤੀ, ਇਹ ਮੈਂ ਪਾਲਿਆ। ਜੇ ਉਹਨੇ ਦੇਖਣਾ ਹੁੰਦਾ ਪਹਿਲਾਂ ਹੀ ਕਿਉਂ ਛੱਡ ਕੇ ਜਾਂਦੀ ਜੀ? ਮੈਂ ਕਿਉਂ ਠੋਕਰਾਂ ਖਾਂਦੀ? ਮੇਰੀ ਲੱਤ ਟੁੱਟੀ ਆ, ਮੈਂ ਦਰ ਦਰ ਫਿਰਦੀ ਆਂ ਰੇਹੜੀਆਂ ਤੇ ਲਾਈ ਉੱਤੇ।
ਕਦੋਂ ਕੰਮ ਖਤਮ ਹੋਊਗਾ ਮਾਂ ਦਾ? ਕਦੋਂ ਮਾਂ ਸੁੱਖ ਦਾ ਸਾਹ ਲਊਗੀ? ਕਦੋਂ ਇਹ ਮੰਜੇ ਤੇ ਪਊਗੀ?
ਦੇਖੋ ਜੀ, ਹੁਣ ਤਾਂ ਮਰ ਕੇ ਹੀ ਪੈਣਾ ਪਊਗਾ, ਜਿੰਦੇ ਜੀ ਤਾਂ ਨਹੀਂ ਪੈ ਸਕਦੀ।
ਓਏ ਹੋਏ।
ਜਿੰਦੇ ਜੀ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਮੈਂ ਮੰਜੇ ਤੇ ਪੈ ਜੂ। ਮਰ ਕੇ ਪਊਂਗੀ, ਜਿੱਦੇ ਮਰ ਗਈ ਮੈਂ ਸਭ ਜੂ ਛੱਡ ਜੂ ਸਾਰਾ ਕੁਝ।
ਰੋਟੀ ਪਾਣੀ ਇੱਥੇ ਬਣਾਉਂਦੇ ਹੋ?
ਹਾਂਜੀ।
ਇੱਥੇ ਤਾਂ ਖੜਨਾ ਵੀ ਔਖਾ ਇੰਨੀ ਕੁ ਜਗ੍ਹਾ ਦੇ ਵਿੱਚ।
ਫਿਰ ਜੀ ਕੀ ਕਰੀਏ ਜੀ, ਕੁਝ ਨਹੀਂ ਕਰ ਸਕਦੇ। ਨਾ ਜੀ, ਰਿਸ਼ਤੇਦਾਰ ਅੱਜ ਕੱਲ੍ਹ ਕੌਣ ਆ ਕਿਸੇ ਦਾ? ਕੋਈ ਕਿਸੇ ਦਾ ਨਾ ਜੀ।
ਭੈਣ ਭਰਾ। ਕੀ ਬਣਨਾ ਪੜ੍ਹ ਕੇ?
ਬਸ ਇੰਨਾ ਇੰਨਾ ਕੁ ਬਣ ਜਾਣਾ, ਮੇਰੀ ਦਾਦੀ ਐਸ ਕਰੇ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਇੱਕ ਅਜਿਹੀ ਮਾਂ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਬਿਰਧ ਹੈ, ਬਜ਼ੁਰਗ ਹੈ ਅਤੇ ਇੱਕ ਛੋਟੇ ਜਿਹੇ ਮਕਾਨ ਦੇ ਵਿੱਚ ਰਹਿ ਰਹੀ ਆ। ਔਰ ਵੱਡੀ ਗੱਲ ਇਹ ਹੈ ਕਿ ਇਸ ਉਮਰ ਦੇ ਵਿੱਚ ਇਸ ਬਜ਼ੁਰਗ ਮਾਂ ਨੇ ਘਰ ਬੈਠ ਕੇ ਰੋਟੀ ਖਾਣੀ ਸੀ, ਪਰ ਇਸ ਉਮਰ ਦੇ ਵਿੱਚ ਸੜਕ ਦੇ ਕਿਨਾਰੇ ਚਾਹ ਦੀ ਰੇਹੜੀ ਲਾਉਣ ਲਈ ਮਜਬੂਰ ਹੈ। ਆਖਿਰਕਾਰ ਕੀ ਮਜਬੂਰੀ ਹੈ, ਕਿਉਂ ਇਸ ਮਾਂ ਨੂੰ ਸੜਕ ਤੇ ਚਾਹ ਦੀ ਰੇਹੜੀ ਲਾ ਕੇ ਆਪਣਾ ਕੰਮ ਕਰਨਾ ਪੈ ਰਿਹਾ ਇਸ ਬਿਰਧ ਆਪਣੇ ਹਾਲਤ ਦੇ ਵਿੱਚ? ਪਹਿਲਾਂ ਤਾਂ ਘਰ ਦੀ ਹਾਲਤ ਦਿਖਾਉਂਦੇ ਆ ਕਿ ਇਸ ਘਰ ਦੇ ਵਿੱਚ ਇਹ ਮਾਤਾ ਜਿਹੜੀ ਹੈਗੀ ਆ ਰਹਿੰਦੀ ਹੈ। ਇਸ ਦਾ ਪੋਤਾ ਆ ਇੱਕ, ਜਿਸ ਨੂੰ ਪਾਲਣ ਦੇ ਲਈ ਮਜਬੂਰ ਹੈ ਤੇ ਕੰਮ ਕਰਨ ਲਈ ਮਜਬੂਰ ਹੈ। ਛੋਟਾ ਜਿਹਾ ਇੱਕ ਬਾਥਰੂਮ ਤੇ ਨਾਲ ਹੀ ਇੱਕ ਤੰਗ ਜਿਹੀ ਰਸੋਈ, ਇੱਕ ਨਾਂ ਦੀ ਰਸੋਈ ਕਹਾਂਗੇ ਕਿਉਂਕਿ ਇੱਥੇ ਖੜਨ ਲਈ ਵੀ ਜਿਹੜੀ ਹੈਗੀ ਆ ਉਹ ਥਾਂ ਬਹੁਤ ਘੱਟ ਆ। ਤੇ ਜੇ ਗੱਲ ਕਰੀਏ ਤਾਂ ਬੜਾ ਔਖਾ ਜਿਹਾ ਇੱਥੇ ਇਹਨਾਂ ਦਾ ਰਹਿਣਾ ਸਹਿਣਾ ਬਹੁਤ ਜ਼ਿਆਦਾ। ਤੇ ਮਾਂ ਦੇ ਨਾਲ ਗੱਲਬਾਤ ਜ਼ਰੂਰ ਕਰ ਲੈਂਦੇ ਆ। ਮਾਂ, ਕੀ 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 ਨਾਂ ਤੁਹਾਡਾ ਪੂਰਾ?
ਛਿੰਦਰ ਕੌਰ ਹੈ ਜੀ।
ਮਾਤਾ, ਕੀ ਮਜਬੂਰੀ ਆ ਜਿਹੜਾ ਤੁਸੀਂ?
ਮਜਬੂਰੀ ਇਹ ਆ ਜੀ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਆਪਦਾ ਕਮਾਉਂਦਾ ਖਾਂਦਾ, ਉਹਦੇ ਸਿਰ ਕਰਜ਼ਾ, ਉਹ ਆਪਦਾ ਦੋਨੇ ਮੀਆਂ ਬੀਬੀ ਲਾਉਂਦੇ ਨੇ। ਮੈਨੂੰ ਉਹਨਾਂ ਦਾ ਕੋਈ ਦੁੱਖ ਨਹੀਂ, ਉਹ ਆਪਦਾ ਪਕਾਉਂਦੇ ਨੇ, ਖਾਂਦੇ ਨੇ।
ਆ ਇੱਧਰ ਪਰਲੇ ਪਾਸੇ ਕੀ ਆ ਮੰਜੇ ਦੇ?
ਇਹ ਤਾਂ ਜੀ ਉਧਰ ਮੁੰਡਾ ਰਹਿੰਦਾ ਗਾ। ਹਾਂਜੀ।
ਨਹੀਂ, ਫਿਰ ਤੁਹਾਨੂੰ ਰੋਟੀ ਪਾਣੀ ਕੁਛ ਤਾਂ?
ਜੀ ਉਹ ਆ ਖੁਦ ਹੀ ਮਜਬੂਰ ਨੇ, ਉਹ ਮੈਨੂੰ ਕੀ ਦੇਣਗੇ ਵਿਚਾਰੇ।
ਆਪਦਾ ਪਰਿਵਾਰ ਪਾਲਦੇ ਆ।
ਹਾਂਜੀ।
ਤੇ ਜਿਹੜਾ ਇਹ ਬੱਚਾ ਇਹ?
ਇਹ ਬੱਚਾ ਛੋਟੇ ਹੁੰਦੇ ਮਾਂ ਚਲੀ ਗਈ ਤੀ ਇਹਦੀ, ਬਸ ਉਹ ਛੱਡ ਗਈ ਤੀ, ਇਹ ਮੈਂ ਪਾਲਿਆ। ਮੇਰੇ ਮੁੰਡੇ ਨੇ ਪਹਿਲਾਂ ਤਾਂ ਕਰਾਉਂਦਾ ਨਹੀਂ ਤੀ, ਫਿਰ ਉਹਨੇ ਵਿਚਾਰੇ ਨੇ ਆਪਦਾ ਕਰਾ ਲਿਆ, ਕਰਾ ਕੇ, ਹਾਂਜੀ।
ਦੂਜਾ ਵਿਆਹ।
ਹੁਣ ਉਹ ਜਿਹੜਾ ਕਰਜ਼ਾ ਚੜਿਆ ਸੀ ਸਾਡੇ ਤੇ, ਕੇਸ ਪੈ ਗਿਆ ਤੀ, ਇਹਦੀ ਮਾਂ ਨੇ ਪਾਤਾ ਤੀ, ਉਹ ਆਪਦੇ ਕਰਜ਼ੇ ਦੇ ਪੈਸੇ ਲਾਉਂਦਾ। ਹਾਂਜੀ।
ਕਦੇ ਉਹਨੇ ਦੇਖਿਆ ਨਹੀਂ ਉਹਦੇ ਬੇਟੇ ਨੂੰ, ਬੱਚੇ ਨੂੰ, ਇਸ ਨੂੰ?
ਦੇਖਦਾ ਉਹ ਵੀ।
ਨਹੀਂ, ਉਹ ਮਾਂ ਜਿਹੜੀ ਗਈ ਆ।
ਮਾਂ ਨਾ ਜੀ ਨਾ, ਉਹਨੇ ਕੀ ਦੇਖਣਾ? ਜੇ ਉਹਨੇ ਦੇਖਣਾ ਹੁੰਦਾ ਪਹਿਲੇ ਹੀ ਕਿਉਂ ਛੱਡ ਕੇ ਜਾਂਦੀ ਜੀ? ਮੈਂ ਕਿਉਂ ਠੋਕਰਾਂ ਖਾਂਦੀ? ਮੇਰੀ ਲੱਤ ਟੁੱਟੀ ਆ, ਮੈਂ ਦਰ ਦਰ ਫਿਰਦੀ ਆਂ ਰੇਹੜੀਆਂ ਤੇ ਲਾਈ ਉੱਤੇ।
ਨਹੀਂ, ਚਾਹ ਦੀ ਰੇਹੜੀ, ਇਹ ਮਿਹਨਤ, ਬੈਠ ਕੇ ਰੋਟੀ ਖਾਣੀ ਸੀ, ਸਾਰੀ ਉਮਰ ਕੰਮ ਹੀ ਕੀਤਾ ਤੁਸੀਂ ਤਾਂ।
ਮੈਂ ਫਿਰ ਜੀ ਕੀ ਕਰੀਏ ਹੁਣ, ਕਰਕੇ ਤਾਂ ਬੱਚਾ ਤਾਂ ਪਾਲਣਾ ਹੀ ਤੇ ਇਹ ਬੱਚੇ ਪਾਲਿਆ, ਬੱਚੇ ਇੱਥੇ ਬੈਠੀ ਆ, ਇੱਥੇ ਪੈਣਾ।
ਓਹ। ਨਹੀਂ, ਇੱਥੇ ਖੜਨਾ ਔਖਾ, ਤੁਸੀਂ ਤਾਂ ਇੱਥੇ ਰੋਟੀ ਪਾਣੀ ਇੱਥੇ ਬਣਾਉਂਦੇ ਹੋ?
ਹਾਂਜੀ।
ਇੱਥੇ ਤਾਂ ਖੜਨਾ ਵੀ ਔਖਾ ਇੰਨੀ ਕੁ ਜਗ੍ਹਾ ਦੇ ਵਿੱਚ ਭੋਰਾ ਕੁ।
ਫਿਰ ਜੀ ਕੀ ਕਰੀਏ ਜੀ, ਕੁਝ ਨਹੀਂ ਕਰ ਸਕਦੇ।
ਬਾਂਹ ਫੜਨ ਵਾਲੇ ਕੋਈ?
ਨਹੀਂ ਜੀ, ਕੋਈ ਨਹੀਂ।
ਕੋਈ ਰਿਸ਼ਤੇਦਾਰ,
ਨਾ ਜੀ, ਰਿਸ਼ਤੇਦਾਰ ਅੱਜ ਕੱਲ੍ਹ ਕੌਣ ਆ ਕਿਸੇ ਦਾ? ਕੋਈ ਕਿਸੇ ਦਾ ਨਾ ਜੀ।
ਭੈਣ ਭਰਾ?
ਮੇਰਾ ਤਾਂ ਕੋਈ ਹੈ ਹੀ ਨਹੀਂ ਜੀ, ਨਾ ਮਾਂ ਹੈ, ਨਾ ਬਾਪ ਹੈ, ਨਾ ਕੋਈ ਭੈਣ ਹੈ, ਨਾ ਭਾਈ ਹੈ।
ਕੋਈ ਨਹੀਂ?
ਨਾ ਜੀ, ਮੇਰੇ ਕੋਈ ਨਹੀਂ ਹੈ।
ਇੱਕੋ ਹੀ ਬੇਟਾ ਤੀ?
ਹਾਂਜੀ, ਨਹੀਂ, ਦੋ ਨੇ ਜੀ, ਇੱਕ ਮਰ ਗਿਆ ਜੀ, ਆਹ ਸਾਈਡ 'ਤੇ ਨੇ।
ਦੂਸਰਾ? ਬਹੁਤ ਔਖਾ ਫਿਰ ਮਾਤਾ, ਬੱਚੇ ਲਈ ਫਿਰ ਇਹ ਸਭ ਕੁਝ ਕਰ ਰਹੇ ਹੋ।
ਹਾਂਜੀ, ਇਹਦੇ ਲਈ ਕਰਦੇ ਹਾਂ, ਇਹ ਪੜ੍ਹ ਲੈ, ਪੜ੍ਹ ਕੇ ਕੁਛ ਬਣ ਜੇ, ਇਹਦੀ ਜ਼ਿੰਦਗੀ ਸੁਧਰ ਜੂ। ਮੇਰਾ ਤਾਂ ਟਾਈਮ ਪਾਸ ਹੋ ਗਿਆ ਬਸ, ਇਹ ਬੱਚਾ ਪਲ ਜੂਗਾ, ਇਹਦਾ ਕੁਛ ਬਣ ਜੂਗਾ।
ਪੜ੍ਹਾਉਣਾ ਲਿਖਾਉਣਾ।
ਹਾਂਜੀ, ਇਹਨੂੰ ਪੜ੍ਹਾਉਣਾ ਲਿਖਾਉਣਾ, ਮੈਂ ਤਾਂ ਇਹਦਾ ਹੀ ਕੁਛ ਕਰ।
ਫਿਰ ਇਹ ਵੀ ਰੇਹੜੀ ਤੇ ਆ ਕੇ ਖੜ ਜਾਣਾ ਤੁਹਾਡੇ ਨਾਲ?
ਇਹ ਜੀ ਸਕੂਲ ਜਾਂਦਾ ਜੀ, ਇਹ ਪੜ੍ਹਦਾ ਵੀ ਆ, ਹਾਂਜੀ, ਆ ਕੇ ਖੜਦਾ, ਆ ਕੇ ਮੇਰੇ ਨਾਲ ਕਰਾਉਂਦਾ।
ਆ ਕੇ ਖੜਦਾ।
ਹਾਂਜੀ।
ਮਤਲਬ ਅਸੀਂ ਦੇਖਿਆ ਤੁਹਾਡੇ ਮਹੱਲੇ ਦੇ ਲੋਕ ਵੀ ਬੜਾ ਸਾਥ ਦੇ ਰਹੇ ਨੇ ਕਿ ਮਾਂ ਸਿੰਦਰ ਕੌਰ ਬੜੀ ਬਿਰਧ ਹੈ, ਬੜੀ ਬਜ਼ੁਰਗ ਹੈ ਤੇ ਵਿਚਾਰੀ ਬਹੁਤ ਦਰ ਦਰ ਦੀਆਂ ਠੋਕਰਾਂ ਖਾ ਕੇ ਜਾਂਦੀ ਆ, ਆਉਂਦੀ ਆ ਤੁਰ ਕੇ।
ਹਾਂਜੀ, ਸਾਰਿਆਂ ਨੂੰ ਪਤਾ, ਮੁਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਜੀ। ਕੋਈ ਰੇਹੜੀ ਮੇਰੀ ਉੱਥੇ ਤੱਕਰ ਛੱਡ ਕੇ ਆਉਂਦਾ, ਕੋਈ ਗਾਂਹ ਤੱਕਰ ਛੱਡ ਕੇ। ਲੈ ਬੇਬੇ, ਐਡੇ ਐਡੇ ਕੁ ਜਵਾਕ ਵੀ ਲੱਗ ਜਾਂਦੇ ਨੇ।
ਜੀਵਨ ਸੰਘਰਸ਼ ਹੀ ਗੁਜ਼ਰਿਆ
ਬਸ ਜੀ, ਪਹਿਲਾਂ ਘਰ ਵਾਲਾ ਸ਼ਰਾਬੀ ਸੀਗਾ ਬਹੁਤ ਜ਼ਿਆਦਾ, ਉਹ ਤੋਂ ਬਾਅਦ ਬੱਚੇ ਪਾਲੇ, ਬੱਚਿਆਂ ਤੋਂ ਬਾਅਦ ਆਹ ਕੁਝ ਦੇਖਣਾ ਪੈ ਗਿਆ।
ਸਾਰੀ ਉਮਰ ਬਸ ਇਦਾਂ ਦੀ।
ਬਾਜੀ ਉਹ ਘਰ ਜਾਊਂਗੀ, ਇਹਦਾ ਸਾਥ ਦਊਂਗੀ, ਜੇ ਮਰ ਗਈ ਤਾਂ ਰੱਬ ਰਾਖਾ ਜੀ। ਇਹਦਾ ਫਿਰ ਆਪੇ ਹੀ ਸਾਂਭਣਗੇ ਇਹਦੇ।
ਫਿਰ ਤਾਂ ਮਾਂ ਨੇ ਕੋਈ ਸੁਪਨੇ ਮੈਂ ਤਾਂ ਨਾ ਦੇਖੇ ਨਹੀਂ ਹੋਣੇ ਪੂਰੇ, ਤਾਂ ਕੀ ਹੋਣੇ ਆ।
ਨਾ ਜੀ, ਉਹ ਤਾਂ ਜੰਮਦੇ ਨੂੰ ਹੀ ਛੱਡ ਗਈ ਤੀ। ਨਾ, ਉਹਨੇ ਨੀ।
ਕਦੇ ਇਹ ਨਹੀਂ ਵੀ ਐਡੀ ਮਿਹਨਤ ਕਰਕੇ ਆਉਣੇ ਹੋ ਤੁਸੀਂ, ਖੁਦ ਲੋਕਾਂ ਨੂੰ ਚਾਹ ਪਾਣੀ, ਜੂਠੇ ਬਰਤਨ ਭਾਂਡੇ ਧੋਣੇ ਹੋ, ਵੀ ਘਰੇ ਆਉਂਦੇ ਨੂੰ ਤੁਹਾਡੀ ਰੋਟੀ ਬਣੀ ਪਈ ਹੋਵੇ?
ਹਾਂਜੀ ਜੀ, ਉਹ ਬਹੂ ਹੈਗੀ, ਉਹ ਸੁਬਾਹ ਵੀ ਜਾਂਦੀ ਆ, ਉਹ ਸ਼ਾਮ ਨੂੰ ਆਏ ਵੇਲੇ ਵੀ ਰੋਟੀ ਟੁੱਕ ਕਰਕੇ ਆਉਂਦੀ ਆ ਲੋਕਾਂ ਦਾ।
ਤੁਸੀਂ ਫਿਰ ਆ ਕੇ ਵੀ ਬਣਾਉਣੇ ਹੋ
ਹਾਂਜੀ ਹਾਂਜੀ, ਉਹ ਕਦੇ ਉੱਥੇ ਬਣਾ ਲਿਆਉਂਦੇ ਦੋ ਰੋਟੀਆਂ, ਕਦੇ ਆ ਕੇ ਬਣਾ ਲਿਆ, ਹਾਂਜੀ, ਕਦੇ ਆਪ ਉਰੇ ਬਣਾ ਲੈਂਦੇ ਹਾਂ।
ਤਾਂ ਉੱਥੇ ਰੇਹੜੀ ਤੋਂ?
ਹਾਂ।
ਬਹੁਤ ਔਖਾ।
ਹੋਰ ਜੀ ਕੀ ਕਰਾਂ, ਬਸ ਮੈਂ ਤਾਂ ਬੱਚੇ ਕਰਕੇ ਫਿਰ ਬਸ ਜਿੰਨਾ ਚਿਰ ਜੀਉਂਗੀ ਬੱਚੇ ਕਰਕੇ ਜੀਣੀ ਆ ਬਸ।
ਓਹੋ, ਸਵੇਰੇ ਸਾਜਰੇ ਸਵੇਰੇ ਸਾਜਰੇ ਜਾਂਦੇ ਹੋ ਰੇਹੜੀ ਲਾਉਣ?
ਮਾਰੇ ਕੇ ਰੱਬ ਰਾਖਾ। ਹਾਂ ਜੀ, ਤੜਕੇ 6 ਵਜੇ ਚਲੇ ਜਾਂਦੇ, ਫਿਰ ਇਹਨੇ ਵੀ ਸਕੂਲ ਜਾਣਾ ਹੁੰਦਾ ਜੀ।
ਤੁਰ ਕੇ ਜਾਂਦੇ ਹੋ, ਤੁਰ ਕੇ ਆਉਣੇ?
ਹਾਂ ਜੀ, ਤੁਰ ਕੇ ਜਾਂਦੇ, ਤੁਰ ਕੇ, ਲੱਤ ਟੁੱਟੀ ਹੋਈ ਆ ਜੀ।
ਓਹ। ਕਦੋਂ ਕੰਮ ਖਤਮ ਹੋਊਗਾ ਮਾਂ ਦਾ? ਕਦੋਂ ਮਾਂ ਸੁੱਖ ਦਾ ਸਾਹ ਲਊਗੀ? ਕਦੋਂ ਮੰਜੇ ਤੇ ਪਊਗੀ?
ਦੇਖੋ ਜੀ, ਦੇਖੋ ਜੀ, ਹੁਣ ਤਾਂ ਮਰ ਕੇ ਹੀ ਪੈਣਾ ਪਊਗਾ, ਜਿੰਦੇ ਜੀ ਤਾਂ ਨਹੀਂ ਪੈ ਸਕਦੀ।
ਓਏ ਹੋਏ।
ਜਿੰਦੇ ਜੀ ਤਾਂ ਕੋਈ ਮਤਲਬ ਹੀ ਨਹੀਂ ਹੈਗਾ ਵੀ ਮੈਂ ਮੰਜੇ ਤੇ ਪੈ ਜੂ, ਮਰ ਕੇ ਪਊਂਗੀ।
ਹੂੰ।
ਜਿੱਦੇ ਮਰ ਗਈ ਮੈਂ ਸਭ ਜੂ ਛੱਡ ਜੂ ਸਾਰਾ ਕੁਝ।
ਓਏ ਹੋਏ। ਬੱਚਾ ਸਾਡੇ ਨਾਲ ਮੌਜੂਦ ਆ, ਜਿਸ ਬੱਚੇ ਦੇ ਲਈ ਮਾਂ ਜਿਹੜੀ ਹੈਗੀ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ। ਦਾਦੀ ਆ, ਕਹਿੰਦੀ ਵੀ ਮੈਂ ਆਪਣੇ ਇਸ ਪੋਤੇ ਨੂੰ ਕਾਬਲ ਬਣਾਉਣਾ ਪੜ੍ਹਾ ਲਿਖਾ ਕੇ, ਤਾਂ ਜੋ ਇਹ ਮਿਹਨਤ, ਮਤਲਬ ਮਿਹਨਤ ਨਹੀਂ, ਮਤਲਬ ਮਜ਼ਦੂਰੀ ਨਾ ਕਰੇ, ਮਿਹਨਤ ਕਰਕੇ ਪੜ੍ਹ ਕੇ ਵੱਡਾ ਬਣੇ। ਕੀ ਨਾਂ ਤੇਰਾ?
ਰਾਜਵਿੰਦਰ।
ਰਾਜਵਿੰਦਰ। ਰਾਜਵਿੰਦਰ, ਚਿਹਰਾ ਯਾਦ ਆ ਤੇਰੀ ਮਾਤਾ ਦਾ, ਮਾਂ ਦਾ, ਜਿਹੜੀ ਛੱਡ ਕੇ ਗਈ ਆ?
ਨਾ, ਮੈਂ ਛੋਟਾ ਹੁੰਦਾ ਸੀ।
ਛੋਟਾ ਸੀ। ਕਦੇ ਫੋਨ ਆਇਆ ਮਾਂ ਦਾ?
ਨਾ।
ਕਦੇ ਗੱਲ ਹੋਈ ਆ? ਕਦੇ ਨਹੀਂ ਹੋਈ। ਤੈਨੂੰ ਯਾਦ ਆ ਵੀ ਤੈਨੂੰ ਗੋਦੀ ਚ ਆ ਕੇ ਖਿਲਾਉਂਦੀ ਸੀ ਜਾਂ ਕੁਝ ਯਾਦ ਨਹੀਂ?
ਹਾਂ।
ਤੇ ਉਹ ਦਾਦੀ ਹੈ ਸਾਰਾ ਕੁਝ?
ਹਾਂ।
ਇਹ ਨਹੀਂ ਖਿਲਾਇਆ?
ਸੁਬਾਹ ਮੈਂ ਛੱਡ ਜਾਂਦਾ ਜੀ ਰੇਹੜੀ ਜੀ, ਫਿਰ ਮੈਂ ਸ਼ਾਮ ਨੂੰ 3:20 ਛੁੱਟੀ ਹੁੰਦੀ, ਫਿਰ ਮੈਂ ਮੰਮੀ ਕੋਲ ਵਗ ਜਾਣਾ, ਫਿਰ ਆ ਕੇ 5, 5:30 ਰੋਟੀ ਵੂਟੀ ਮੈਂ ਬਣਾ ਲੈਂਦੀ ਉੱਥੇ, ਮੰਮੀ ਦਾਲ ਲਿਆਉਣਾ ਅਸੀਂ ਉੱਥੋਂ ਹੀ, ਫਿਰ ਘਰੇ ਆ ਕੇ ਖਾ ਕੇ ਸੌ ਜਾਂਦੇ ਅਸੀਂ।
ਰੋਂਦੀ ਕਿਉਂ ਆ ਮਾਂ?
ਜੇ ਮੈਂ ਬੁੜੀ ਆਦਮੀ ਰੇਹੜੀ 'ਤੇ ਰੇਹੜੀਆਂ ਲਾਉਂਦੀ ਆ, ਇਸ ਲਈ ਰੋਂਦੇ ਆ।
ਹੂੰ। ਹੂੰ। ਫਿਰ ਕੀ ਬਣਨਾ ਪੜ੍ਹ ਕੇ?
ਬਸ ਇੰਨਾ ਇੰਨਾ ਕੁ ਬਣ ਜਾਣਾ ਮੇਰੀ ਦਾਦੀ ਐਸ ਕਰੇ।
ਐਸ ਕਰਾਉਣੀ ਆ? ਹੂੰ।
ਹਾਂਜੀ।
ਕਿਉਂਕਿ ਤੇਰੀ ਮਾਂ, ਤੇਰਾ ਬਾਪ ਸਾਰਾ ਕੁਝ ਇਹੀ ਹੈ ਨਾ?
ਹਾਂ।
ਕਿ ਨਹੀਂ?
ਹਾਂਜੀ।
ਪਿਆਰ ਦਿੱਤਾ ਪੂਰਾ?
ਹਾਂ।
ਤੇ ਫਿਰ ਤੂੰ ਵੱਡਾ ਹੋ ਕੇ ਪੂਰਾ ਮਾਂ ਨੂੰ ਐਸ਼ ਕਰਾਉਣੀ ਆ?
ਹਾਂਜੀ।
ਹੂੰ। ਕੀ ਕਹੇਂਗਾ ਜੇ ਤੇਰੀ ਮਾਂ ਵੀ ਵੀਡੀਓ ਦੇਖਦੀ ਹੋਊਗੀ, ਕਹਿਣਾ ਕੁਛ?
ਮੈਂ ਕਹੂੰਗਾ ਜੀ, ਹੁਣ ਮੇਰੀ ਦਾਦੀ ਹੁਣ ਰੇਹੜੀ ਲਾਉਂਦੀ ਆ, ਜੇ ਪਹਿਲਾਂ ਹੀ ਰਹਿ ਜਾਂਦੀ ਮੈਨੂੰ ਤਾਂ ਹੁਣ ਇਹਨੇ ਇਹੋ ਜਿਹੇ ਹਾਲਾਤ ਨਾ ਹੁੰਦੇ। 75 26 80 48 49, 75 26 26 80 48 49।